ਲੈ ਮਿੱਤਰੋ, 429 ਘੰਟੇ ਚੱਲਿਆ ਹੋਇਆ ਟਰੈਕਟਰ ਇਹ। ਆ ਜਾ ਧਰਮੇ ਹੇਠਾਂ। ਆ ਪਿਆ ਨਾ ਕੱਲੇ ਕੱਲੇ ਟਾਇਰ ਦਾ ਮਾਰਕ, ਹਲੇ ਮਾਰ ਕੇ ਵੀ ਨਹੀਂ ਚੰਗੀ ਤਰ੍ਹਾਂ ਘਸਿਆ। ਕਰਾ ਦੇ ਲੈ, ਪਲੱਸ ਦੀ ਨਿਸ਼ਾਨੀ ਚੈੱਕ ਲੈ। ਦੇਖ ਦੇਖ, ਹੈ ਤਲਵੰਡੀ ਭਾਈ ਤੋਂ ਇਹ ਬੰਪਰ ਲੱਗਿਆ ਹੋਇਆ। ਬਾਈ ਕਹਿੰਦਾ ਵੀਰੇ 12,000 ਦਾ ਬੰਪਰ ਲਵਾ ਕੇ ਲੈ ਕੇ ਆਇਆ ਤਲਵੰਡੀ ਭਾਈ ਤੋਂ ਸਪੈਸ਼ਲ ਜਾ ਕੇ। ਅਗਲੇ ਟਾਇਰ ਤਾਂ ਬਾਈ ਨੇ ਪਵਾ ਕੇ, ਜੇ ਤੁਸੀਂ ਇਹ ਮੰਨ ਲਓ ਵੀ ਹਲੇ ਕਿਲੋਮੀਟਰ ਵੀ ਨਹੀਂ ਚਲਾਏ ਹੋਣੇ, ਯਾਨੀ ਕਿ ਦੁਕਾਨ ਤੋਂ ਸਿੱਧਾ ਘਰੇ ਆਏ ਹੋਏ ਨੇ। 37,000 ਦਾ, ਪਤਾ ਨਹੀਂ 37,000 ਦਾ ਇਹ ਡੈਕ ਲਵਾ ਕੇ ਲਿਆਇਆ। ਲੈ ਹੁਣ ਇਹਦੀ ਬੜਕ ਦਿਖਾ ਦਈਏ ਆਪਾਂ। ਹੈਂ ਦੇਖ, ਦੇ ਦਈਏ ਰੇਸ ਦਾ। ਹੈਂ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਉਸਤਾਦ ਕੁਲਦੀਪ ਮਾਣਕ ਜੀ ਦੇ ਪਿੰਡ ਜਲਾਲ ਦੇ ਵਿੱਚ, ਜਿਨ੍ਹਾਂ ਦਾ ਗੀਤ ਬੜਾ ਹਿੱਟ ਹੋਇਆ ਸੀ ਵੀ ਮਾਂ ਹੁੰਦੀ ਆ ਮਾਂ ਓਏ ਦੁਨੀਆ ਵਾਲਿਓ। ਅੱਜ ਕਿਉਂ ਪਹੁੰਚੇ ਹੋਏ ਆ? ਕਿਉਂਕਿ ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਬਾਈ ਸਾਨੂੰ ਕਿਸੇ ਦੇ ਘਰੋਂ ਟਰੈਕਟਰ ਦਵਾ ਦੇ ਯਾਰ, ਪੂਰੀ ਗਾਰੰਟੀ ਵਾਲਾ ਟਰੈਕਟਰ ਹੋਵੇ। ਮਿੱਤਰੋ, ਉਹ ਜ਼ਿੰਮੇਵਾਰੀ ਨਾ ਅੱਜ ਜਿਵੇਂ ਕਹਿ ਦਈਏ ਸਿਰ ਮੱਥੇ ਰੱਖਦੇ ਹੋਏ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਇਆ ਪੂਰੀ ਫੁੱਲ ਗਾਰੰਟੀ ਵਾਲਾ। ਐਡੀ ਕੁ ਮੈਂ ਤੁਹਾਡੇ ਨਾਲ ਦਾਅਵਾ ਕਰਦਾ ਵੀ ਤੁਸੀਂ ਨਾ ਸ਼ੋਰੂਮ ਦੇ ਵਿੱਚ ਖੜੇ ਟਰੈਕਟਰ ਵੀ ਤੁਹਾਨੂੰ ਓਨਾ ਚੰਗਾ ਨਹੀਂ ਲੱਗਣਾ ਜਿੰਨਾ ਟਰੈਕਟਰ ਇਹ ਚੰਗਾ ਲੱਗੂ। ਧਰਮੇ ਪਹਿਲਾਂ ਟਰੈਕਟਰ ਦਿਖਾ ਦੇ ਕਰਾਂ। ਲੈ ਮਿੱਤਰੋ, ਸੌਂਹ ਲੱਗੇ ਸਾਡੀ ਤਾਂ ਰੂਹ ਖੁਸ਼ ਹੋ ਗਈ। ਸਾਨੂੰ ਇਹ ਵੀ ਯਕੀਨ ਆ ਵੀ ਜਿਹੜੇ ਸੱਜਣੇ ਵੀਡੀਓ ਵੇਖਦੇ ਆ ਨਾ, ਰੂਹ ਉਹਨਾਂ ਦੇ ਵੀ ਖੁਸ਼ ਹੋਊਗੀ। ਹੁਣ ਗੱਲ ਕਰਾਂਗੇ ਮਿੱਤਰੋ ਘੋੜਾ ਬੰਪਰ ਤੋਂ ਲੈ ਕੇ ਲਿੰਕਾਂ ਤੱਕ। ਸਭ ਤੋਂ ਪਹਿਲਾਂ ਨਾ ਹਰੇਕ ਸੱਜਣ ਦੇ ਦਿਲ ਦੇ ਵਿੱਚ ਇਹ ਸੁਪਨਾ ਹੁੰਦਾ ਵੀ ਬਈ ਮੈਂ ਨਵਾਂ ਟਰੈਕਟਰ ਕਢਵਾਵਾਂ, ਨਵਾਂ ਟਰੈਕਟਰ ਕਢਵਾਉਣ ਤੋਂ ਬਾਅਦ ਮੈਂ ਉਹਦੇ ਘੋੜਾ ਬੰਪਰ ਵੀ ਲਵਾਉਣਾ, ਉਹਦੇ ਮੈਂ ਜਹਾਜੀ ਟਾਇਰ ਵੀ ਪਵਾਉਣੇ ਆ, ਉਹਦੇ ਨਾਲ ਮੈਂ ਵੱਡਾ ਸਿਸਟਮ ਵੀ ਲਵਾਉਣਾ। ਇਹ ਤੇ ਨਾ ਤੁਹਾਨੂੰ ਰੁਪਈਆ ਵੀ ਲਾਉਣ ਦੀ ਲੋੜ ਨਹੀਂ, ਸਾਰਾ ਕੁਝ ਇਸੇ ਤਰ੍ਹਾਂ ਲੱਗਿਆ ਲਗਾਇਆ ਤੁਹਾਨੂੰ ਆਈਂ ਆਪਾਂ ਟਰੈਕਟਰ ਸੌਂਪ ਦੇਣਾ। ਪਿੰਡ ਜਲਾਲ ਦੇ ਵਿੱਚ ਖੜੇ ਆ ਤੇ ਜੇ ਗੱਲ ਕਰੀਏ ਟਰੈਕਟਰ ਦੀ, ਧਰਮੇ ਪਹਿਲਾਂ ਆਪਾਂ ਇਹ ਦੱਸ ਦਈਏ ਵੀ ਇਹ ਮਾਡਲ ਕਿੰਨਾ। ਮਿੱਤਰੋ, ਮਾਡਲ ਹੈਗਾ ਇਹ 2024, 2024 ਦੇ ਵੀ 7ਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਹੋਇਆ। ਤੇ ਜੇ ਗੱਲ ਕਰੀਏ ਹੁਣ ਇਹਦੇ ਚੱਲਣ ਦੀ ਨਾ, ਥੋੜਾ ਜਿਹਾ ਦਿਖਾਈਏ ਆਪਾਂ, ਉਹ ਹੋ ਸਕਦਾ ਸੱਜਣ ਨਾ ਯਕੀਨ ਕਰਨ। ਦਿਖਾ ਦੇ ਕਰਾਂ ਚਾਬੀ ਲਾ ਕੇ ਵੀ ਕਿੰਨਾ ਚੱਲਿਆ ਹੋਇਆ। ਲੈ ਮਿੱਤਰੋ, 429 ਘੰਟੇ ਚੱਲਿਆ ਹੋਇਆ ਟਰੈਕਟਰ ਇਹ। ਆ ਜਾ ਧਰਮੇ ਹੇਠਾਂ। 429 ਘੰਟੇ। ਹੁਣ ਕਈ ਸੱਜਣ ਇਹ ਸੋਚਦੇ ਹੁੰਦੇ ਆ ਵੀ ਬਾਈ ਯਾਰ ਕੋਈ ਮੀਟਰ ਨਾ ਬੈਕ ਕੀਤਾ ਹੋਵੇ, ਤੁਹਾਨੂੰ ਉਹ ਵੀ ਯਕੀਨ ਦਿਵਾਉਣੇ ਆ। 24 ਮਾਡਲ ਹੈ, 7ਵੇਂ ਮਹੀਨੇ ਦਾ ਨਿਕਲਿਆ ਹੋਇਆ। ਧਰਮੇ ਹੁਣ ਟਾਇਰ ਵੀ ਦਿਖਾ ਦੇ। ਦੇਖ ਆਹ ਪਿਆ ਨਾ ਕੱਲੇ ਕੱਲੇ ਟਾਇਰ ਦਾ ਮਾਰਕ, ਹਲੇ ਮਾਰ ਕੇ ਵੀ ਨਹੀਂ ਚੰਗੀ ਤਰ੍ਹਾਂ ਘਸਿਆ। ਕਰਾ ਦੇ ਲੈ, ਪਲੱਸ ਦੀ ਨਿਸ਼ਾਨੀ ਚੈੱਕ ਲੈ। ਦੇਖ ਦੇਖ, ਹੈ 2024 ਮਾਡਲ ਹੈ, 7ਵੇਂ ਮਹੀਨੇ ਦਾ ਨਿਕਲਿਆ ਹੋਇਆ, 429 ਘੰਟੇ ਚੱਲਿਆ ਹੋਇਆ। ਤੇ ਜੇ ਗੱਲ ਕਰੀਏ ਹੁਣ ਇਹਦੇ ਨੰਬਰ ਦੀ, ਇਹਦਾ ਨੰਬਰ ਵੀ ਮਿੱਤਰੋ ਪੰਜਾਬ ਦਾ ਹੈ, ਰਾਮਪੁਰੇ ਫੂਲ ਤੋਂ ਏਜੰਸੀ ਚੋਂ ਇਹ ਨਿਕਲ ਕੇ ਆਇਆ ਹੋਇਆ, ਫਸਟ ਪਾਰਟੀ ਦੇ ਨਾਮ ਹੈ ਤੇ ਫਸਟ ਪਾਰਟੀ ਦੀ ਘਰੇ ਖੜਾ। ਤੇ ਜੇ ਗੱਲ ਕਰੀਏ ਹੁਣ ਇਹਦੇ ਬੰਪਰ ਦੀ, ਤਲਵੰਡੀ ਭਾਈ ਤੋਂ ਇਹ ਬੰਪਰ ਲੱਗਿਆ ਹੋਇਆ। ਬਾਈ ਕਹਿੰਦਾ ਵੀਰੇ 12,000 ਦਾ ਬੰਪਰ ਲਵਾ ਕੇ ਲੈ ਕੇ ਆਇਆ ਤਲਵੰਡੀ ਭਾਈ ਤੋਂ ਸਪੈਸ਼ਲ ਜਾ ਕੇ। ਉਹ ਤੋਂ ਬਾਅਦ ਜੇ ਗੱਲ ਕਰ ਲਈਏ ਹੁਣ ਅਗਲੇ ਟਾਇਰਾਂ ਦੀ, ਅਗਲੇ ਟਾਇਰ ਤਾਂ ਬਾਈ ਨੇ ਪਵਾ ਕੇ, ਜੇ ਤੁਸੀਂ ਇਹ ਮੰਨ ਲਓ ਵੀ ਹਲੇ ਕਿਲੋਮੀਟਰ ਵੀ ਨਹੀਂ ਚਲਾਏ ਹੋਣੇ, ਯਾਨੀ ਕਿ ਦੁਕਾਨ ਤੋਂ ਸਿੱਧਾ ਘਰੇ ਆਏ ਹੋਏ ਨੇ। 32-33 ਹਜ਼ਾਰ ਦੇ ਸਮੇਤ ਰਿਮ ਇਹ ਬਾਈ ਨੇ ਟਾਇਰ ਪਵਾਏ ਆ। ਉਹ ਤੋਂ ਬਾਅਦ ਤੇ ਜੇ ਗੱਲ ਕਰ ਲਈਏ ਹੁਣ ਆਹ ਸਿਸਟਮ ਦੀ, ਧਰਮੇ ਕਹਿੰਦਾ 40,000 ਬਾਈ ਡੈਕ ਵਾਲਾ ਮੰਗਦਾ ਤੀ, 37,000 ਦਾ ਪਤਾ ਨਹੀਂ 37,000 ਦਾ ਇਹ ਡੈਕ ਲਵਾ ਕੇ ਲਿਆਇਆ ਹੈ। ਹੁਣ ਧਰਮੇ ਮਗਰਾੜ ਵੀ ਬਾਈ ਨੇ ਟੇਪ ਕਰਵਾਏ ਆ, ਝਰੀਟ ਮਗਰਾੜਾਂ ਤੇ ਵੀ ਨਹੀਂ ਪੈਣ ਦਿੱਤੀ, ਇੱਥੇ ਟੇਪ ਤਾਂ ਲਵਾਤੀ ਵੀ ਝਰੀਟ ਪੈ ਨਾ ਜਾਵੇ, ਹਨਾ। ਤੇ ਹੋਰ ਦੇਖੋ, ਸੀਟ ਇਹਦੀ ਇੱਦਾਂ ਲੱਗੀ ਹੋਈ ਹੈ ਧਰਮੇ, ਜੇ ਬਾਂਹ ਕਈ ਵਾਰ ਥੱਕ ਜਾਂਦੀ ਹੈ ਨਾ, ਇੱਧਰ ਉੱਥੇ ਬਾਂਹ ਰੱਖੀ ਜਾਂਦੀ ਹੈ, ਹਨਾ। ਕਨੋਪੀ ਵੀ ਲੱਗੀ ਹੋਈ ਹੈ, ਪੱਖੀ ਵੀ ਲੱਗੀ ਹੋਈ ਹੈ ਤੇ ਮੂਹਰੇ ਵੱਡੀ LED ਵੀ ਲੱਗੀ ਹੋਈ ਹੈ। ਉਹ ਤੋਂ ਬਾਅਦ ਆ ਦੇਖੀ, ਸੀਲਾਂ ਸੂਲਾਂ ਸਾਰਾ ਕੁਝ ਹਲੇ ਤੱਕ ਉਵੇਂ ਹੀ ਖੜਾ ਯਾਰ। ਹੁਣ ਚਾਰੇ ਪਾਸਿਓਂ ਪਹਿਲਾਂ ਇਹਦੀ ਆਪਾਂ ਕੰਡੀਸ਼ਨ ਦਿਖਾ ਦਈਏ। ਧਰਮੇ, ਮਗਰਾੜਾਂ ਦੇ ਵਿੱਚੋਂ ਦਿਖਾਈ ਯਾਰ, ਪੂਰਾ ਕੋਈ ਤੱਥ ਨਹੀਂ ਟਰੈਕਟਰ ਦੇ ਵਿੱਚ, ਹਨਾ। ਆਹ ਰਿਮ ਚੈੱਕ ਕਰਵਾ ਦੇ ਹੈਂ, ਤੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਦਿਖਾਤੀ ਵੀ ਮਗਰਲੇ ਵੀ ਜਮਾਂ ਨਵੇਂ ਪਏ ਨੇ, ਮੂਹਰਲੇ ਤੇ ਤਾਂ ਕੰਡੇ ਵੀ ਨਹੀਂ ਝੜੇ, ਘੋੜਾ ਬੰਪਰ ਵੀ ਲੱਗਿਆ ਹੋਇਆ। ਤੇ ਜੇ ਗੱਲ ਕਰੀਏ, ਆਹ ਦੇਖ, ਆਹ ਬਾਈ ਨੇ ਟੇਪ ਕਰਵਾਤੀ ਲੈ, ਹੈਂ, ਵੀ ਇੱਥੇ ਵੀ ਸਕ੍ਰੈਚ ਨਾ ਪੈ ਜੇ, ਹੈਂ। ਤੇ ਹੁਣ ਜੇ ਗੱਲ ਕਰੀਏ, ਸਟਾਰਟ ਕਰਕੇ ਦਿਖਾ ਦਈਏ। ਤੇ ਆਹ ਦੇਖ, ਬਾਕੀ ਮਾਰਕਾ ਵੀ ਦਿਖਾ ਦੇ ਯਾਰ। ਆ ਲੈ, 24 ਮਾਡਲ ਹੈ ਮਿੱਤਰੋ, ਕਰ ਲਓ ਚੈੱਕ, ਹਨਾ। ਪਿੱਛੋਂ ਵੀ ਚੈੱਕ ਕਰਵਾ ਦੇ। ਤੁਹਾਨੂੰ ਇਹ ਵੀ ਦੱਸਾਂਗੇ ਮਿੱਤਰੋ ਵੀ ਇਹ ਕਿੰਨੇ ਕੁ ਰੇਟ ਦੇ ਵਿੱਚ ਬਣੂ, ਲਿੰਕਾਂ ਤੇ ਚੈੱਕ ਕਰਵਾ ਦੇ ਯਾਰ, ਹੈਂ। ਟਰਾਲੀ ਬਾਈ ਹੋਰੀ ਕਹਿੰਦੇ ਵੀਰੇ ਗਿਣਤੀ ਦੇ ਸਿਰਫ ਹੀ ਪੰਜ ਜਾਂ ਸੱਤ ਵਾਰੀ ਟਰਾਲੀ ਇਹਦੇ ਮਗਰ ਪਾਈ ਆ। ਹੁਣ ਇਹਨੂੰ ਸਟਾਰਟ ਕਰਕੇ ਦਿਖਾਉਣੇ ਆ ਧਰਮੇ, ਹੈਂ। ਲੈ ਹੁਣ ਇਹਦੀ ਬੜਕ ਦਿਖਾ ਦਈਏ ਆਪਾਂ, ਹੈਂ। ਦੇਖ, ਇਹਦੀ ਰੇਸ ਦਾ, ਹੈਂ। ਲੈ ਮਿੱਤਰੋ, ਯਾਨੀ ਕਿ ਪੂਰਾ ਤਸੱਲੀ ਵਾਲਾ ਟਰੈਕਟਰ ਹੈ। ਹੁਣ ਦੁਬਾਰੇ ਮੈਂ ਇੱਕ ਵਾਰੀ ਫੇਰ ਦੱਸਦਾ ਵੀ ਮਾਡਲ ਤਾਂ ਹੈਗਾ ਇਹ 2024, 7ਵੇਂ ਮਹੀਨੇ ਦਾ ਨਿਕਲਿਆ ਹੋਇਆ, 429 ਘੰਟੇ ਚੱਲਿਆ ਹੋਇਆ, ਹਨਾ। ਨੰਬਰ ਵੀ ਇਹਦਾ ਪੰਜਾਬ ਦਾ ਤੇ ਪਾਰਟੀ ਵੀ ਫਸਟ ਦੇ ਘਰੇ ਖੜਾ। ਤੇ ਜੇ ਗੱਲ ਕਰੀਏ ਹੁਣ ਇਹਦੀ ਡਿਮਾਂਡ ਦੀ, ਡਿਮਾਂਡ ਬਾਈ ਹੋਰਾਂ ਨੇ ਰੱਖੀ ਹੈ, ਕਹਿੰਦੇ ਬਾਈ ਇਸੇ ਤਰ੍ਹਾਂ ਸਾਰਾ ਕੁਝ ਆਪਾਂ ਲੱਗਿਆ ਲਗਾਇਆ ਨਾ, ਸਿਰਫ 8 ਲੱਖ ਰੁਪਈਆ ਇਹਦੀ ਡਿਮਾਂਡ ਰੱਖੀ ਆ। ਬਾਕੀ ਮੌਕੇ ਤੇ ਜਿਹੜਾ ਵੀ ਸੱਜਣ ਆ ਗਿਆ, ਮਨ ਬਣਾ ਕੇ ਆਵੇ, ਕਹਿੰਦੇ ਮੁੜਨ ਆਪਾਂ ਦਿੰਦੇ ਨਹੀਂ, ਮੁੜਨ ਕਹਿੰਦੇ ਦਿੰਦੇ ਨਹੀਂ, ਪੰਜੇ ਦਸੇ ਦੇ ਮੂੰਹ ਨਹੀਂ ਲੱਗਦੇ। ਤੇ ਪਰ ਇੰਨੀ ਕੁ ਤਸੱਲੀ ਆ ਵੀ ਜਿਹੜਾ ਵੀ ਟਰੈਕਟਰ ਕੋਈ ਸੱਜਣ ਇਹ ਵੇਖਣ ਆ ਗਿਆ ਨਾ, ਉਹਨੇ ਲੈ ਕੇ ਹੀ ਮੁੜਨਾ, ਕਿਉਂਕਿ ਟਰੈਕਟਰ ਦੇ ਵਿੱਚ ਕੋਈ ਤੱਥ ਨਹੀਂ, ਜਮਾਂ ਨਵਾਂ ਟਰੈਕਟਰ ਹੈ, 429 ਘੰਟੇ ਚੱਲਿਆ ਹੋਇਆ। ਤੇ ਬਾਕੀ ਦੁਬਾਰਾ ਦੱਸ ਦਿੰਨੇ ਆ, ਪਿੰਡ ਜਲਾਲ ਦੇ ਵਿੱਚ ਖੜੇ ਆ, ਉਸਤਾਦ ਕੁਲਦੀਪ ਮਾਣਕ ਦਾ ਪਿੰਡ ਹੈ, ਰੁਪਿੰਦਰ ਜਲਾਲ ਕਮੈਂਟੇਟਰ ਇੱਥੋਂ ਦਾ ਬੜਾ ਮਸ਼ਹੂਰ ਹੈ, ਹਨਾ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਪਾਤੇ, ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਲਓ ਨੰਬਰ।